ਪੁਲਿਸ ਨੇ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ।
ਹਾਂਜੀ।
ਉਹ ਮਤਲਬ ਕਹਿ ਰਿਹਾ ਕਿ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ, ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਜੀ। ਹਾਂ।
ਪਰ ਸਾਡੀ ਮੰਗ ਹੈ ਜੀ, ਪਹਿਲਾਂ ਸਾਨੂੰ FIR ਸਾਡੇ ਹੱਥ 'ਚ ਦਿੱਤੀ ਜਾਵੇ, ਉਸ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ।
ਅੱਛਾ ਜੀ। ਜੀ।
ਤੇ ਜੇਕਰ ਸਾਡੀ ਪ੍ਰਸ਼ਾਸਨ ਮੰਗ ਨੂੰ ਸਵੀਕਾਰ ਨਹੀਂ ਕਰਦਾ ਤਾਂ ਅਸੀਂ ਪ੍ਰਸ਼ਾਸਨ ਨੂੰ 2 ਘੰਟੇ ਦਾ ਅਲਟੀਮੇਟਮ ਦਿੰਦੇ ਹਾਂ ਜੀ ਕਿ ਅਸੀਂ ਤਾਂ ਫਿਰ ਖੰਟ ਵਾਲਾ ਲੁਧਿਆਣਾ ਰੋਡ ਜਾਮ ਕਰਾਂਗੇ।
ਹਾਂਜੀ। ਜੀ।
ਮੈਨੂੰ ਫੋਨ ਆਇਆ ਸੀ, ਮੈਂ ਗਰਾਊਂਡ 'ਚ ਆਈ ਸੀ। ਮੈਂ ਆਉਂਦੇ ਸਾਰ ਮੇਰਾ ਫੋਨ ਵੱਜਣ ਲੱਗ ਗਿਆ। ਮੈਂ ਕਿਨੇ ਭਰਾ ਨੂੰ, ਮੈਨੂੰ ਕਹਿੰਦਾ ਭੈਣੇ, ਕਹਿੰਦਾ ਗੱਲ ਕਰਾਈ ਹਰਸ਼ ਨਾਲ। ਮੈਂ ਕਿਹਨੇ ਗੱਲ ਕਰਾ ਤੀ, ਉਹਦੇ ਮੇਰਾ ਭਾਈ ਬਾਹਰ ਚਲੇ ਗਿਆ।
ਅੱਛਾ।
ਕਹਿੰਦਾ ਮੇਰੇ ਰੋਟੀ ਪਾ ਕੇ ਰੱਖਿਓ, ਕਹਿੰਦਾ ਬਸ ਮੈਂ ਆਇਆ। ਗਿਆ ਵੀ ਕੱਚੇ ਜਿਹੇ ਵੀ ਹਾਂ, ਕੋਈ ਉਹਦੇ ਕੋਲ ਕੱਪੜਾ ਨਹੀਂ ਪੂਰਾ ਪਾਇਆ ਹੋਇਆ, ਟੀ-ਸ਼ਰਟ ਪਾ ਕੇ ਚਲੇ ਗਿਆ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਕਤਲ ਹੋਇਆ ਉਹਦਾ?
ਪਤਾ ਨਹੀਂ ਜੀ, ਉਹੀ ਜਾਣਦੇ ਨੇ ਵੀ ਹਾਂ ਕਾਹਤੋਂ ਕਰਿਆ ਉਹਨਾਂ ਨੇ, ਕਾਹਤੋਂ ਨਹੀਂ ਕਰਿਆ ਹੈਗਾ। ਪਰ ਉਹਨੇ ਫੋਨ ਕਰਕੇ ਘਰ ਤੋਂ ਬੁਲਾਇਆ ਜੀ ਉਹ।
ਕੀ ਗੱਲ ਕੀ ਹੋਈ ਸੀਗੀ ਫੋਨ?
ਕੱਲ ਦਾ ਮੁੰਡਾ ਉਹ ਫਰਾਰ ਹੋਇਆ ਪਿਆ ਤੀ ਜੀ। ਅਸੀਂ ਘਰ ਕੇ ਫੋਨ ਤੇ ਬਸ ਆਹੀ ਗੱਲ ਕਹੀ ਹੈ, ਕਹਿੰਦਾ ਭੈਣੇ, ਕਹਿੰਦਾ ਮੇਰੀ, ਕਹਿੰਦਾ ਹਰਸ਼ ਨਾਲ ਗੱਲ ਕਰਾ ਦਿਓ।
ਨਹੀਂ ਨਹੀਂ, ਫੋਨ ਤੇ ਕੀ ਗੱਲ ਹੋਈ ਸੀ?
ਪਤਾ ਨਹੀਂ ਉਹਨੂੰ ਕਿਆ ਕਿਹਾ ਕਿਆ ਨਹੀਂ, ਮੁੰਡਾ ਸਾਡਾ ਉਹੀ ਪੈਰੇ ਬਾਹਰ ਭੱਜ ਗਿਆ।
ਨਹੀਂ ਹੋ ਸਕਦਾ ਉਹਦਾ ਦੋਸਤ ਹੋਵੇ, ਦੋਸਤ ਕਰਕੇ ਬੁਲਾਉਂਦਾ ਹੋਵੇ।
ਪਤਾ ਨਹੀਂ ਸਰ ਕੀ ਹੈ, ਮੇਰੇ ਕੋਲ ਨਵਾਂ ਨੰਬਰ ਆਇਆ ਮੈਨੂੰ, ਮੈਂ ਨਹੀਂ ਉਹਨੂੰ ਜਾਣਦੀ ਸੀ।
ਅੱਛਾ, ਤੁਸੀਂ ਨਹੀਂ ਸੀ ਜਾਣਦੇ?
ਨਹੀਂ ਜੀ, ਮੈਂ ਨਹੀਂ ਜਾਣਦੀ ਸੀ। ਨਹੀਂ, ਉਹਦੇ ਜਿੰਨੇ ਵੀ ਯਾਰ ਦੋਸਤਾਂ ਦੇ ਨੰਬਰ ਨੇ ਮੇਰੇ ਫੋਨ 'ਚ ਸਾਰਿਆਂ ਦੇ ਸੇਵ ਨੇ ਜੀ।
ਕਿਸੇ ਨਾਲ ਕੋਈ ਦੁਸ਼ਮਣੀ ਵੀ ਸੀ?
ਨਾ ਜੀ, ਉਹ ਤਾਂ ਕਿਸੇ ਨਾਲ ਲੜ ਕੇ ਵੀ ਨਹੀਂ ਰਾਜੀ ਹੈਗਾ ਜੀ, ਕਿਸੇ ਨਾਲ ਵੀ।
ਜੀ।
ਉਹ ਨਹੀਂ ਲੜ ਕੇ ਰਾਜੀ ਹੈਗਾ ਜੀ।
ਚਲੋ।
ਇਹਨਾਂ ਨੇ ਇਹ ਭਰੋਸਾ ਦਿੱਤਾ ਵੀ ਕੱਲ੍ਹ ਨੂੰ 9 ਵਜੇ ਤੇ ਪਹਿਲਾਂ ਪਹਿਲਾਂ ਵੀ ਉਹਨਾਂ 'ਤੇ ਕਾਰਵਾਈ ਸਾਰੀ ਕਰੀ ਜਾਊਗੀ।
ਕਿਹੜੇ ਪੁਲਿਸ ਦੇ ਅਫਸਰ ਨੇ ਭਰੋਸਾ ਦਿੱਤਾ ਤੁਹਾਨੂੰ?
ਆਪਣੀ SHO Rupinder Singh, Khamano ਥਾਣਾ।
ਅੱਛਾ। ਅੱਛਾ, ਕੱਲ 9 ਵਜੇ ਤੱਕ?
ਹਾਂ ਜੀ, ਕੱਲ੍ਹ 9 ਵਜੇ ਤੱਕ।
9 ਵਜੇ ਤੱਕ ਦਾ ਆਸ਼ਵਾਸਨ ਦੇ ਜੀ ਸਾਨੂੰ।
ਅਸੀਂ ਡੇਢ ਘੰਟਾ ਹੋ ਗਿਆ ਜੀ ਸਾਨੂੰ ਇਸ ਧਰਨਾ ਨਾਲ ਅੱਜ।
ਤੁਸੀਂ ਸੰਤੁਸ਼ਟ ਹੋ ਹੁਣ ਪੁਲਿਸ ਦੀ ਕਾਰਵਾਈ ਤੋਂ?
ਨਹੀਂ ਜੀ, ਹਜੇ ਸੰਤੁਸ਼ਟ ਤਾਂ ਜੀ ਦੇਖੋ, ਕੱਲ FIR ਦਰਜ ਹੋਊਗੀ ਉਦੋਂ ਹੋਊਗੇ ਅਸੀਂ ਸੰਤੁਸ਼ਟ।
ਨਹੀਂ ਜੀ, ਹਜੇ ਕੋਈ ਜ਼ਰੂਰਤ ਨਹੀਂ ਹੈਗੇ ਜੀ। ਇਹ ਤਾਂ ਜਿਹੜੇ ਮੇਰੇ ਯਾਰ ਦੋ ਮੇਰੇ ਭਰਾ ਬਾਹਾਂ ਸੱਜੀਆਂ ਖੱਬੀਆਂ ਖੜੀਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਆਹ ਕੰਮ ਨਾ ਕਰਿਓ, ਵੀ ਹਜੇ ਸਾਈਨ ਨਹੀਂ ਕਰਨੇ ਤੁਸੀਂ, ਤਾਂ ਉਹਨਾਂ ਨੇ ਆ ਕੇ ਹੀ ਮੈਨੂੰ ਰੋਕਿਆ ਸੀਗਾ।
ਉਹਦੇ ਪਹਿਲਾਂ ਅਸੀਂ ਸੰਤੁਸ਼ਟ ਨਹੀਂ ਹੋ ਸਕਦੇ।
ਉਹਨਾਂ ਦੇ ਕਹਿਣ ਤੇ ਅੱਜ ਮੈਂ ਇਹਨਾਂ ਨੂੰ, ਆਪਣੀਆਂ ਮਾਵਾਂ ਭੈਣਾਂ ਨੂੰ, ਸਾਰਿਆਂ ਨੂੰ, ਬੱਚਿਆਂ ਨੂੰ ਇਹ ਕਹਿ ਰਿਹਾ ਵੀ ਤੁਸੀਂ 9 ਵਜੇ ਤੱਕ ਭਾਈ ਉਹਨਾਂ ਨੇ ਟਾਈਮ ਦਿੱਤਾ, 9 ਵਜੇ ਤੱਕ ਸਾਡੀ ਸੁਣਾਈ ਨਾ ਕਰਨਗੇ ਸਾਰੇ ਵੀਰਾਂ ਦਾ ਭੈਣ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਕਿਉਂ ਦਿੱਤਾ ਸੀ?
ਉਹਦੇ ਸੰਬੰਧੀ ਪੜਤਾਲ ਜਾਰੀ ਹੈ ਜੀ।
ਜੀ।
ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅਮਲ ਚ ਲਿਆਂਦੀ ਜਾਊਗੀ ਜੀ।
ਅੱਛਾ, ਜਿਹੜਾ ਜਾਮ ਆ ਫਿਰ ਉਹ ਖੋਲ ਦਿੱਤਾ ਗਿਆ ਹੁਣ?
ਸਾਡਾ ਭਰੋਸਾ ਕਰਕੇ ਇਹਨਾਂ ਨੇ ਜਾਮ ਖੋਲ੍ਹ ਦਿੱਤਾ ਹੈ ਜੀ। ਪੜਤਾਲ ਕਰਨ ਤੋਂ ਜੋ ਤੱਥ ਸਾਹਮਣੇ ਆਉਣਗੇ, ਉਹ ਤੇ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਹਾਂਜੀ। ਤੇ ਪਰਿਵਾਰ ਸੰਤੁਸ਼ਟ ਆ ਤੁਹਾਡੀ ਇਸ ਕਾਰਵਾਈ ਤੋਂ?
ਹਾਂਜੀ ਸਰ, ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ।
ਹਾਂਜੀ।
ਉਹ ਮਤਲਬ ਕਹਿ ਰਿਹਾ ਕਿ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ, ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਜੀ। ਹਾਂ।
ਪਰ ਸਾਡੀ ਮੰਗ ਹੈ ਜੀ, ਪਹਿਲਾਂ ਸਾਨੂੰ FIR ਸਾਡੇ ਹੱਥ 'ਚ ਦਿੱਤੀ ਜਾਵੇ, ਉਸ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ।
ਅੱਛਾ ਜੀ। ਜੀ।
ਤੇ ਜੇਕਰ ਸਾਡੀ ਪ੍ਰਸ਼ਾਸਨ ਮੰਗ ਨੂੰ ਸਵੀਕਾਰ ਨਹੀਂ ਕਰਦਾ ਤਾਂ ਅਸੀਂ ਪ੍ਰਸ਼ਾਸਨ ਨੂੰ 2 ਘੰਟੇ ਦਾ ਅਲਟੀਮੇਟਮ ਦਿੰਦੇ ਹਾਂ ਜੀ ਕਿ ਅਸੀਂ ਤਾਂ ਫਿਰ ਖੰਟ ਵਾਲਾ ਲੁਧਿਆਣਾ ਰੋਡ ਜਾਮ ਕਰਾਂਗੇ।
ਹਾਂਜੀ। ਜੀ।
ਮੈਨੂੰ ਫੋਨ ਆਇਆ ਸੀ, ਮੈਂ ਗਰਾਊਂਡ 'ਚ ਆਈ ਸੀ। ਮੈਂ ਆਉਂਦੇ ਸਾਰ ਮੇਰਾ ਫੋਨ ਵੱਜਣ ਲੱਗ ਗਿਆ। ਮੈਂ ਕਿਨੇ ਭਰਾ ਨੂੰ, ਮੈਨੂੰ ਕਹਿੰਦਾ ਭੈਣੇ, ਕਹਿੰਦਾ ਗੱਲ ਕਰਾਈ ਹਰਸ਼ ਨਾਲ। ਮੈਂ ਕਿਹਨੇ ਗੱਲ ਕਰਾ ਤੀ, ਉਹਦੇ ਮੇਰਾ ਭਾਈ ਬਾਹਰ ਚਲੇ ਗਿਆ।
ਅੱਛਾ।
ਕਹਿੰਦਾ ਮੇਰੇ ਰੋਟੀ ਪਾ ਕੇ ਰੱਖਿਓ, ਕਹਿੰਦਾ ਬਸ ਮੈਂ ਆਇਆ। ਗਿਆ ਵੀ ਕੱਚੇ ਜਿਹੇ ਵੀ ਹਾਂ, ਕੋਈ ਉਹਦੇ ਕੋਲ ਕੱਪੜਾ ਨਹੀਂ ਪੂਰਾ ਪਾਇਆ ਹੋਇਆ, ਟੀ-ਸ਼ਰਟ ਪਾ ਕੇ ਚਲੇ ਗਿਆ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਕਤਲ ਹੋਇਆ ਉਹਦਾ?
ਪਤਾ ਨਹੀਂ ਜੀ, ਉਹੀ ਜਾਣਦੇ ਨੇ ਵੀ ਆਹ ਕਾਹਤੋਂ ਕਰਿਆ ਉਹਨਾਂ ਨੇ, ਕਾਹਤੋਂ ਨਹੀਂ ਕਰਿਆ ਹੈਗਾ, ਪਰ ਉਹਨੇ ਫੋਨ ਕਰਕੇ ਘਰ ਤੋਂ ਬੁਲਾਇਆ ਜੀ ਉਹ।
ਕੀ ਗੱਲ ਕੀ ਹੋਈ ਸੀਗੀ ਫੋਨ?
ਕੱਲ ਦਾ ਮੁੰਡਾ ਉਹ ਫਰਾਰ ਹੋਇਆ ਪਿਆ ਤੀ ਜੀ ਅਸੀਂ ਘਰ ਕੇ।
ਨਹੀਂ ਨਹੀਂ, ਫੋਨ ਤੇ ਕੀ ਗੱਲ ਹੋਈ ਸੀ?
ਫੋਨ ਤੇ ਬਸ ਆਹੀ ਗੱਲ ਕਹੀ ਹੈ, ਕਹਿੰਦਾ ਭੈਣਾ, ਕਹਿੰਦਾ ਮੇਰੀ, ਕਹਿੰਦਾ ਹਰਸ਼ ਨਾਲ ਗੱਲ ਕਰਾ ਦਿਓ। ਪਤਾ ਨਹੀਂ ਉਹਨੂੰ ਕਿਆ ਕਿਹਾ ਕਿਆ ਨਹੀਂ, ਮੁੰਡਾ ਸਾਡਾ ਉਹੀ ਪੈਰੇ ਬਾਹਰ ਭੱਜ ਗਿਆ।
ਨਹੀਂ ਹੋ ਸਕਦਾ ਉਹਦਾ ਦੋਸਤ ਹੋਵੇ, ਦੋਸਤ ਕਰਕੇ ਬੁਲਾਉਂਦਾ ਹੋਵੇ।
ਪਤਾ ਨਹੀਂ ਸਰ ਕੀ ਹੈ, ਮੇਰੇ ਕੋਲ ਨਵਾਂ ਨੰਬਰ ਆਇਆ ਮੈਨੂੰ, ਮੈਂ ਨਹੀਂ ਉਹਨੂੰ ਜਾਣਦੀ ਸੀ।
ਅੱਛਾ, ਤੁਸੀਂ ਨਹੀਂ ਸੀ ਜਾਣਦੇ ਮੁੰਡਾ?
ਨਹੀਂ ਜੀ, ਮੈਂ ਨਹੀਂ ਜਾਣਦੀ ਸੀ। ਨਹੀਂ, ਉਹਦੇ ਜਿੰਨੇ ਵੀ ਯਾਰ ਦੋਸਤਾਂ ਦੇ ਨੰਬਰ ਨੇ ਮੇਰੇ ਫੋਨ 'ਚ ਸਾਰਿਆਂ ਦੇ ਸੇਵ ਨੇ ਜੀ।
ਕਿਸੇ ਨਾਲ ਕੋਈ ਦੁਸ਼ਮਣੀ ਵੀ ਸੀ?
ਨਾ ਜੀ, ਉਹ ਤਾਂ ਕਿਸੇ ਨਾਲ ਲੜ ਕੇ ਵੀ ਨਹੀਂ ਰਾਜੀ ਹੈਗਾ ਜੀ, ਕਿਸੇ ਨਾਲ ਵੀ।
ਠੀਕ।
ਉਹ ਨਹੀਂ ਲੜ ਕੇ ਰਾਜੀ ਹੈਗਾ ਜੀ।
ਚਲੋ।
ਇਹਨਾਂ ਨੇ ਇਹ ਭਰੋਸਾ ਦਿੱਤਾ ਵੀ ਕੱਲ੍ਹ ਨੂੰ 9 ਵਜੇ ਤੇ ਪਹਿਲਾਂ ਪਹਿਲਾਂ ਵੀ ਉਹਨਾਂ 'ਤੇ ਕਾਰਵਾਈ ਸਾਰੀ ਕਰੀ ਜਾਊਗੀ।
ਕਿਹੜੇ ਪੁਲਿਸ ਦੇ ਅਫਸਰ ਨੇ ਭਰੋਸਾ ਦਿੱਤਾ ਤੁਹਾਨੂੰ?
ਆਪਣੇ ਐਸਐਚਓ ਰੁਪਿੰਦਰ ਸਿੰਘ,
ਐਸਐਚਓ ਸੁਖਿੰਦਰ।
ਅੱਛਾ ਅੱਛਾ, ਕੱਲ 9 ਵਜੇ ਤੱਕ?
ਖਮਾਣੋ ਥਾਣਾ। ਹਾਂ ਜੀ, ਕੱਲ੍ਹ 9 ਵਜੇ ਤੱਕ।
ਕੱਲ 9 ਵਜੇ ਤੱਕ ਦਾ ਆਸ਼ਵਾਸਨ ਦੇ ਜੀ ਸਾਨੂੰ।
ਅਸੀਂ ਡੇਢ ਘੰਟਾ ਹੋ ਗਿਆ ਜੀ ਸਾਨੂੰ ਇਸ ਧਰਨਾ ਨਾਲ ਅੱਜ।
ਤੁਸੀਂ ਸੰਤੁਸ਼ਟ ਹੋ ਹੁਣ ਪੁਲਿਸ ਦੀ ਕਾਰਵਾਈ ਤੋਂ?
ਨਹੀਂ ਜੀ, ਹਜੇ ਸੰਤੁਸ਼ਟ ਤਾਂ ਜੀ ਦੇਖੋ, ਪਹਿਲਾਂ FIR ਦਰਜ ਹੋਊਗੀ, ਉਦੋਂ ਹੋਊਗੇ ਅਸੀਂ ਸੰਤੁਸ਼ਟ।
ਨਹੀਂ ਜੀ, ਹਜੇ ਕੋਈ ਜ਼ਰੂਰਤ ਨਹੀਂ ਹੈਗੇ ਜੀ। ਇਹ ਤਾਂ ਜਿਹੜੇ ਮੇਰੇ ਯਾਰ ਦੋ ਮੇਰੇ ਭਰਾ ਬਾਹਾਂ ਸੱਜੀਆਂ ਖੱਬੀਆਂ ਖੜੀਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਆਹ ਕੰਮ ਨਾ ਕਰਿਓ, ਵੀ ਹਜੇ ਸਾਈਨ ਨਹੀਂ ਕਰਨੇ ਤੁਸੀਂ, ਤਾਂ ਉਹਨਾਂ ਨੇ ਆ ਕੇ ਹੀ ਮੈਨੂੰ ਰੋਕਿਆ ਸੀਗਾ।
ਉਹਦੇ ਪਹਿਲਾਂ ਅਸੀਂ ਤਾਂ ਸੰਤੁਸ਼ਟ ਨਹੀਂ ਹੋ ਸਕਦੇ।
ਉਹਨਾਂ ਦੇ ਕਹਿਣ ਤੇ ਅੱਜ ਮੈਂ ਇਹਨਾਂ ਨੂੰ ਆਪਣੀਆਂ ਮਾਵਾਂ ਭੈਣਾਂ ਨੂੰ ਸਾਰਿਆਂ ਨੂੰ ਬੱਚਿਆਂ ਨੂੰ ਇਹ ਕਹਿ ਰਿਹਾ ਵੀ ਤੁਸੀਂ 9 ਵਜੇ ਤੱਕ ਭਾਈ ਉਹਨਾਂ ਨੇ ਟਾਈਮ ਦਿੱਤਾ, 9 ਵਜੇ ਤੱਕ ਸਾਡੀ ਸੁਣਾਈ ਨਾ ਕਰਨਗੇ ਸਾਰੇ ਵੀਰਾਂ ਦਾ ਭੈਣ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਕਿਉਂ ਦਿੱਤਾ ਜੀ?
ਉਹਦੇ ਸੰਬੰਧੀ ਪੜਤਾਲ ਜਾਰੀ ਹੈ ਜੀ।
ਜੀ।
ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅਮਲ ਚ ਲਿਆਂਦੀ ਜਾਊਗੀ ਜੀ।
ਅੱਛਾ, ਜਿਹੜਾ ਜਾਮ ਆ ਫਿਰ ਉਹ ਖੋਲ ਦਿੱਤਾ ਗਿਆ ਹੁਣ?
ਸਾਡਾ ਭਰੋਸਾ ਕਰਕੇ ਇਹਨਾਂ ਨੇ ਜਾਮ ਖੋਲ੍ਹ ਦਿੱਤਾ ਹੈ ਜੀ। ਪੜਤਾਲ ਕਰਨ ਤੋਂ ਜੋ ਤੱਥ ਸਾਹਮਣੇ ਆਉਣਗੇ, ਉਹ ਤੇ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਤੇ ਪਰਿਵਾਰ ਸੰਤੁਸ਼ਟ ਆ ਤੁਹਾਡੀ ਇਸ ਕਾਰਵਾਈ ਤੋਂ?
ਹਾਂਜੀ ਸਰ, ਹਾਂਜੀ।